1 ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਮਜ਼ਦੂਰ ਆਗੂਆਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। 1 ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਅੱਜ ਅਸੀਂ ਕਿਰਤੀ ਲੋਕਾਂ ਦੇ ਜਿਹੜੇ ਸ਼ਹੀਦ ਆ ਸ਼ਿਕਾਗੋ ਦੇ ਵਿੱਚ, ਜਿਹੜੇ ਸਾਡੇ ਮਜ਼ਦੂਰਾਂ ਨੇ, ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਲੜਾਈ ਲੜੀ। ਤੇ ਅੱਜ 1 ਮਈ ਦਾ ਦਿਨ ਆ, ਜਿਹੜਾ ਮਜ਼ਦੂਰਾਂ ਦਾ ਦਿਨ ਆ, ਤੇ ਅੱਜ ਸਾਰੇ ਭਾਰਤ ਦੇ ਵਿੱਚ, ਸਾਰੀ ਦੁਨੀਆ ਭਰ ਦੇ ਵਿੱਚ ਮਜ਼ਦੂਰ ਇਕੱਠੇ ਹੋ ਕੇ ਜਿਹੜਾ ਆਪਣਾ ਦਿਨ ਮਨਾ ਰਹੇ ਆ। ਉਸੇ ਕੜੀ ਵਜੋਂ ਅਸੀਂ ਪਿੰਡ ਤੁੜ ਦੇ ਵਿੱਚ ਮਜ਼ਦੂਰਾਂ ਦਾ ਦਿਨ ਮਨਾ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪ੍ਰਣ ਕਰਦੇ ਹਾਂ ਕਿ ਜਿਹੜਾ ਵੀ ਮਜ਼ਦੂਰਾਂ ਦੇ ਨਾਲ ਜਿਹੜੀਆਂ ਵੀ ਧਿਰਾਂ ਵੱਲੋਂ, ਜਿਹੜੀਆਂ ਵੀ ਸਰਕਾਰਾਂ ਵੱਲੋਂ ਜ਼ੁਲਮ ਕੀਤਾ ਜਾਊਗਾ, ਅਸੀਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕਰਕੇ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ ਦੀ ਜਿਹੜੀ ਬੰਦ ਖਲਾਸੀ ਵਾਸਤੇ ਲਗਾਤਾਰ ਮੈਦਾਨ ਦੇ ਵਿੱਚ ਆਵਾਂਗੇ। ਇਹ ਅੱਜ ਤੁੜ ਪਿੰਡ ਦੇ ਸਾਰੇ ਮਜ਼ਦੂਰ ਇਕੱਠੇ ਹੋਏ ਆ, ਕਿਉਂਕਿ ਇਤਿਹਾਸ ਆ ਸ਼ਿਕਾਗੋ ਦੇ ਸ਼ਹਿਰ ਦੇ ਵਿੱਚ ਜਿਹੜੇ ਕਿਰਤੀ ਲੋਕ ਸੀ, ਜਦੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਆਪਣੇ ਸਰਕਾਰਾਂ ਦੇ ਖਿਲਾਫ ਜਦੋਂ ਸੰਘਰਸ਼ ਕਰ ਰਹੇ ਸੀ, ਤੇ ਉਸ ਸਮੇਂ ਦੀ ਹਕੂਮਤ ਨੇ ਮਜ਼ਦੂਰਾਂ ਦੇ ਉੱਤੇ ਗੋਲੀ ਚਲਾ ਕੇ ਤੇ ਉਹਨਾਂ ਨੂੰ ਸ਼ਹੀਦ ਕੀਤਾ। ਤੇ ਉਸ ਸਮੇਂ ਦੇ ਵਿੱਚ ਇੱਕ ਛੋਟਾ 1 ਸਾਲ ਦਾ ਬੱਚਾ ਜਿਹੜਾ ਮਜ਼ਦੂਰ ਔਰਤ ਨੇ ਚੁੱਕਿਆ ਸੀ, ਉਹਦੇ ਜਦੋਂ ਗੋਲੀ ਵੱਜੀ ਤੇ ਉਹਦਾ ਵੀ ਜਿਹੜਾ ਖੂਨ ਨਿਕਲਿਆ ਤੇ ਉਹ ਆਹ ਜਿਹੜਾ ਝੰਡਾ ਤੁਸੀਂ ਲਾਲ ਵੇਖ ਰਹੇ ਜੋ, ਉਸ ਔਰਤ ਨੇ ਚਿੱਟਾ ਝੰਡਾ ਫੜਿਆ ਸੀ ਤੇ ਜਦੋਂ ਉਹ ਝੰਡੇ ਨੂੰ, ਉਸ ਝੰਡੇ ਦੇ ਵਿੱਚ ਉਸ ਬੱਚੇ ਨੂੰ ਵਲੇਟਿਆ ਤੇ ਉਹ ਖੂਨ ਦੇ ਨਾਲ ਸਾਰਾ ਲਾਲ ਝੰਡਾ ਹੋ ਗਿਆ। ਇਹ ਝੰਡਾ ਜੋ ਝੰਡਾ ਵਾ ਜਿਹੜਾ ਮਜ਼ਦੂਰਾਂ ਦੇ ਖੂਨ ਦੇ ਨਾਲ ਰੰਗਿਆ ਹੋਇਆ, ਇਹ ਝੰਡਾ ਕਿਰਤੀ ਲੋਕਾਂ ਦੇ ਖੂਨ ਨਾਲ ਰੰਗਿਆ। ਇਸ ਕਰਕੇ ਅੱਜ ਅਸੀਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕਰਕੇ ਪਿੰਡ ਤੁੜ ਦੇ ਵਿੱਚ ਜਿਹੜਾ ਅਸੀਂ ਦਿਨ ਮਨਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਕਿਰਤੀ ਲੋਕਾਂ ਦੀ ਬੰਦ ਖਲਾਸੀ ਵਾਸਤੇ ਲੜਾਈ ਲੜੀ ਜਾਊਗੀ, ਉਹਦੇ ਵਿੱਚ ਪਿੰਡ ਤੁੜ ਦੇ ਮਜ਼ਦੂਰ ਵੱਧ ਤੋਂ ਵੱਧ ਹਿੱਸਾ ਪਾਉਣਗੇ।